ਇਤਰਾਜ਼ਯੋਗ ਤਸਵੀਰਾਂ ਸ਼ੇਅਰ ਕਰਨ ਦੇ ਮਾਮਲੇ 'ਚ ਕੈਬਨਿਟ ਮੰਤਰੀ ਡਾਕਟਰ ਰਵਜੋਤ ਨੇ ਮਜੀਠੀਆ ਖਿਲਾਫ ਪੁਲਿਸ ਨੂੰ ਦਿੱਤੀ ਸ਼ਿਕਾਇਤ। ਕਿਹਾ, ਮੇਰੀ ਸਾਬਕਾ ਪਤਨੀ ਦੀਆਂ 8 ਤੋਂ 10 ਸਾਲ ਪੁਰਾਣੀਆਂ ਤਸਵੀਰਾਂ ਕੀਤੀਆਂ ਐਡਿਟ, ਔਰਤ ਜਾਤ ਦਾ ਕੀਤਾ ਅਪਮਾਨ। ਲੁਧਿਆਣਾ ਜ਼ਿਮਨੀ ਚੋਣ ਨੂੰ ਲੈ ਕੇ ਪਾਰਾ ਹਾਈ। ਕਾਂਗਰਸ ਉਮੀਦਵਾਰ ਭਾਰਤ ਭੂਸ਼ਣ ਆਸ਼ੂ ਦੀ ਪੁਲਿਸ ਨਾਲ ਤਿੱਖੀ ਬਹਿਸ, ਧੱਕਾ ਮੁੱਕੀ ਵੀ ਹੋਈ। ਕਾਂਗਰਸ ਨੇ ਆਪ ਵਰਕਰਾਂ ਤੇ ਰਾਸ਼ਨ ਵੰਡਣ ਦੇ ਲਾਏ ਇਲਜ਼ਾਮ। ਲੁਧਿਆਣਾ 'ਚ ਰਾਸ਼ਨ ਵਾਲੇ ਟਰੱਕ ਨੂੰ ਲੈ ਕੇ ਹੰਗਾਮਾ। ਮਮਤਾ ਆਸ਼ੂ ਨੇ ਸ਼ਾਮਨਗਰ ਇਲਾਕੇ 'ਚ ਰੋਕਿਆ ਰਾਸ਼ਨ ਨਾਲ ਭਰਿਆ ਟਰੱਕ। ਕਿਹਾ, ਵੋਟਰਾਂ ਨੂੰ ਭਰਮਾਉਣ ਲਈ ਸੱਤਾ ਧਿਰ ਵੰਡ ਰਹੀ ਹੈ ਰਾਸ਼ਨ। ਕੱਲ੍ਹ ਲੁਧਿਆਣਾ ਪੱਛਮੀ ਸੀਟ ਤੇ ਹੋਣੀ ਹੈ VOTING। ਲੁਧਿਆਣਾ ਪੱਛਮੀ 'ਚ VOTING ਲਈ ਤਿਆਰੀਆਂ ਮੁਕੰਮਲ, ਬੂਥਾਂ ਤੇ ਪਹੁੰਚਿਆ ਪੋਲਿੰਗ ਸਟਾਫ। ਕੱਲ੍ਹ ਸਵੇਰੇ 7 ਵਜੇ ਤੋਂ ਸ਼ਾਮ 6 ਵਜੇ ਤੱਕ ਪੈਣਗੀਆਂ ਵੋਟਾਂ, 23 ਜੂਨ ਨੂੰ ਆਏਗਾ ਨਤੀਜਾ। ਲੁਧਿਆਣਾ ਪੱਛਮੀ ਦੀ ਜ਼ਿਮਨੀ ਚੋਣ ਤੇ ਬੋਲੇ ਪੰਜਾਬ ਦੇ ਮੁੱਖ ਚੋਣ ਅਧਿਕਾਰੀ। ਕਿਹਾ, ਸਾਰੇ ਪੋਲਿੰਗ ਬੂਥ ਵੈਬਕਾਸਟਿੰਗ ਨਾਲ ਜੋੜੇ, ਲਾਈਵ ਨਿਗਰਾਨੀ ਕਰੇਗਾ ਚੋਣ ਕਮਿਸ਼ਨ। ਕਮਲ ਕੌਰ ਦੀ ਪੋਸਟਮਾਰਟਮ ਰਿਪੋਰਟ 'ਚ ਖੁਲਾਸਾ, ਗਲਾ ਘੁੱਟ ਕੇ ਕੀਤਾ ਗਿਆ ਸੀ ਕਮਲ ਕੌਰ ਦਾ ਕਤਲ। ਸਰੀਰਕ ਸ਼ੋਸ਼ਣ ਬਾਰੇ ਵਿਸਰਾ ਰਿਪੋਰਟ 'ਚ ਹੋਏਗਾ ਸਪਸ਼ਟ। ਮਹਿਰੋਂ ਦੇ ਪਿਤਾ ਬੋਲੇ, ਮੇਰਾ ਬੇਟਾ ਅਜਿਹਾ ਕੰਮ ਨਹੀਂ ਕਰ ਸਕਦਾ। ਕਮਲ ਕੌਰ ਦੇ ਕਤਲ ਕੇਸ 'ਚ ਦੋਵੇਂ ਮੁਲਜ਼ਮ ਨਿਆਂਇਕ ਹਿਰਾਸਤ ਦੇ ਵਿੱਚ ਭੇਜੇ। ਬਠਿੰਡਾ ਕੋਰਟ 'ਚ ਨਿਹੰਗ ਜਸਪ੍ਰੀਤ ਤੇ ਨਿਮਰਤਜੀਤ ਦੀ ਹੋਈ ਪੇਸ਼ੀ। ਪੁਲਿਸ ਨੇ ਦੋਨੇ ਮੁਲਜ਼ਮਾਂ ਦੇ ਹੋਰ ਰਿਮਾਂਡ ਦੀ ਨਹੀਂ ਕੀਤੀ ਮੰਗ। ਮੋਹਾਲੀ ਪੁਲਿਸ ਨੇ ਫਰਜ਼ੀ ਕਾਲ ਸੈਂਟਰ ਦਾ ਕੀਤਾ ਪਰਦਾਫਾਸ਼, 8 ਮੁਲਜ਼ਮ ਕੀਤੇ ਗ੍ਰਿਫਤਾਰ। ਪੁਲਿਸ ਦਾ ਦਾਅਵਾ, 6 ਮਹੀਨਿਆਂ 'ਚ 50 ਕਰੋੜ ਦੀ ਕਰ ਚੁੱਕੇ ਨੇ ਠੱਗੀ। ਫਾਸਟੈਗ ਨੂੰ ਲੈ ਕੇ ਕੇਂਦਰ ਸਰਕਾਰ ਦਾ ਵੱਡਾ ਐਲਾਨ। 15 ਅਗਸਤ ਤੋਂ 3000 ਰੁਪਏ ਵਾਲੇ ਸਾਲਾਨਾ ਫਾਸਟੈਗ ਦੀ ਹੋਏਗੀ ਸ਼ੁਰੂਆਤ। 1 ਸਾਲ ਜਾਂ 200 ਟ੍ਰਿਪਸ ਲਈ ਵੈਲਿਡ ਰਹੇਗਾ ਨਵਾਂ ਪਾਸ। ਫਤਿਹਾਬਾਦ 'ਚ ਕਾਂਗਰਸ ਦੀ ਮੀਟਿੰਗ 'ਚ ਭਾਰੀ ਹੰਗਾਮਾ। ਅਬਜ਼ਰਵਰਾਂ ਦੀ ਮੀਟਿੰਗ ਦੌਰਾਨ ਵਰਕਰਾਂ ਦਾ ਲੀਡਰਾਂ ਖਿਲਾਫ ਫੁੱਟਿਆ ਗੁੱਸਾ। ਕਿਹਾ, ਸਾਡੀ ਨਹੀਂ ਹੁੰਦੀ ਸੁਣਵਾਈ। ਬਹਿਸਬਾਜ਼ੀ ਦੌਰਾਨ ਧੱਕਾ ਮੁੱਕੀ ਤੱਕ ਦੀ ਆਈ ਨੌਬਤ। ਸਤਿ ਸ਼੍ਰੀ ਅਕਾਲ, News18 Punjab ਹਰਿਆਣਾ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ। ਸੱਤ ਵਾਲੀਆਂ ਖਬਰਾਂ ਲੈ ਕੇ ਦਰਸ਼ਕਾਂ ਦੇ ਸਾਹਮਣੇ ਹਾਜ਼ਰ ਹਾਂ ਔਰ ਸੱਤ ਵਾਲੀਆਂ ਖਬਰਾਂ ਦੀ ਸ਼ੁਰੂਆਤ ਕਰਦੇ ਹਾਂ ਲੁਧਿਆਣਾ ਦੀ ਜ਼ਿਮਨੀ ਚੋਣ ਤੋਂ।
ਲੁਧਿਆਣਾ ਵੈਸਟ ਜ਼ਿਮਨੀ ਚੋਣਾਂ ਵਿਚਾਲੇ ਪੰਜਾਬ ਦੀ ਸਿਆਸਤ ਉਹਨਾਂ ਨਿੱਜੀ ਤਸਵੀਰਾਂ ਤੇ ਘੁੰਮ ਗਈ ਜੋ bikram majithia ਨੇ ਕੈਬਨਿਟ ਮੰਤਰੀ ਡਾਕਟਰ ਰਵਜੋਤ ਦੀਆਂ ਜਾਰੀ ਕੀਤੀਆਂ ਨੇ ਤੇ ਇਸ ਦੀ ਸਫਾਈ ਖੁਦ ਡਾਕਟਰ ਰਵਜੋਤ ਵੱਲੋਂ ਸਾਹਮਣੇ ਆ ਕੇ ਦਿੱਤੀ ਗਈ। ਮਜੀਠੀਆ ਤੇ ਨਿਸ਼ਾਨੇ ਸਾਧੇ ਗਏ ਤੇ ਮਜੀਠੀਆ ਦੇ ਖਿਲਾਫ ਸ਼ਿਕਾਇਤ ਵੀ ਦੇ ਦਿੱਤੀ ਗਈ।
Enough is enough.
Cabinet ਮੰਤਰੀ ਡਾਕਟਰ ਰਵਜੋਤ ਦਾ ਇਹ ਗੁੱਸਾ ਫੁੱਟਿਆ ਹੈ ਅਕਾਲੀ ਆਗੂ bikram singh majithia ਦੇ ਖਿਲਾਫ, ਕਿਉਂਕਿ ਮਜੀਠੀਆ ਨੇ ਡਾਕਟਰ ਰਵਜੋਤ ਤੇ ਉਹਨਾਂ ਦੀ ਸਾਬਕਾ ਪਤਨੀ ਦੀਆਂ ਨਿੱਜੀ ਤਸਵੀਰਾਂ ਜਾਰੀ ਕੀਤੀਆਂ ਤਾਂ ਪੰਜਾਬ 'ਚ ਸਿਆਸੀ ਭੂਚਾਲ ਖੜਾ ਹੋ ਗਿਆ, ਜਿਸ ਤੇ ਜਵਾਬ ਦੇਣ ਲਈ ਖੁਦ ਡਾਕਟਰ ਰਵਜੋਤ ਸਾਹਮਣੇ ਆਏ। ਮਜੀਠੀਆ ਨੂੰ ਸਿੱਧੀ ਚੇਤਾਵਨੀ ਦਿੱਤੀ, ਇਹਨਾਂ ਤਸਵੀਰਾਂ ਨੂੰ 8 ਸਾਲ ਪੁਰਾਣੀਆਂ ਤੇ ਐਡਿਟਡ ਦੱਸਿਆ ਤੇ ਔਰਤ ਜਾਤੀ ਦਾ ਅਪਮਾਨ ਹੋਣ ਦੀ ਗੱਲ ਕਹੀ ਤੇ ਨਾਲ ਹੀ ਐਸਸੀ ਭਾਈਚਾਰੇ ਨੂੰ ਬਦਨਾਮ ਕਰਨ ਦੀ ਚਾਲ ਦੱਸਿਆ।
Enough is enough. ਜੋ ਪਹਿਲਾਂ ਤੁਸੀਂ ਕਰਦੇ ਆਏ, ਸਾਡੇ ਸਮਾਜ ਦੇ ਐਮਐਲਏ, ਮੰਤਰੀਆਂ ਨੂੰ ਅਸੀਂ ਟਾਰਗੇਟ ਕਰਦੇ ਆਏ, ਅੱਜ ਤੋਂ ਬਾਅਦ ਮੈਂ ਕਹੂੰਗਾ ਕਿ ਤਰੀਕ ਯਾਦ ਰੱਖ ਲੈਣ, 18 ਜੂਨ 2025, ਕਿ ਅੱਜ ਤੋਂ ਬਾਅਦ ਰਵਜੋਤ ਨੇ ਫੁੱਲ ਸਟਾਪ ਲਾਤਾ ਤੁਹਾਡੇ ਤੇ। ਫਿਰ ਨਾ ਕਿਉਂ ਦੱਸਿਆ ਨਹੀਂ। ਚਲੋ ਮੈਂ ਕਹੂੰਗਾ ਕਿ ਇਹ ਤਕਰੀਬਨ 8-10 ਸਾਲ ਪੁਰਾਣੀ ਹੈਗੀ ਹੈ। ਇਹ ਮੇਰੀ ਐਕਸ ਵਾਈਫ ਦੀ ਸੀ ਪਿਕ, ਉਹਨੂੰ ਮੋਡੀਫਾਈ ਕੀਤਾ। ਉਹ ਮੈਂ ਬਹੁਤ ਵੱਡੀ ਠੇਸ ਪਹੁੰਚੀ ਆ ਔਰਤ ਜਾਤੀ ਨੂੰ, ਸਾਡੇ ਐਸਸੀ ਸਮਾਜ, ਐਸਸੀ ਭਾਈਚਾਰੇ ਨੂੰ। ਮੈਂ ਕਹੂੰਗਾ ਕਿ ਇੱਕ ਸੋਚੀ ਸਮਝੀ ਇੱਕ ਚਾਲ ਆ ਐਸਸੀ ਭਾਈਚਾਰਾ ਦੇ ਲੀਡਰਾਂ ਨੂੰ, ਐਮਐਲਏ, ਮੰਤਰੀ ਸਾਹਿਬਾਨਾਂ ਨੂੰ ਕਿੱਦਾਂ ਅਸੀਂ ਟਾਰਗੇਟ ਕਰਕੇ ਅਸੀਂ ਆਪਾਂ ਉਹਨਾਂ ਨੂੰ ਪਿੱਛੇ ਕਰੀਏ।
ਉਧਰ ਇਹ ਮਾਮਲਾ ਕਾਨੂੰਨ ਦੀ ਚੌਖਟ ਤੇ ਵੀ ਜਾ ਪਹੁੰਚਿਆ ਤੇ ਡਾਕਟਰ ਰਵਜੋਤ ਨੇ bikram majithia ਦੇ ਖਿਲਾਫ ਬਾਏ ਨੇਮ ਸ਼ਿਕਾਇਤ ਦਿੱਤੀ ਹੈ।
ਸਾਡੇ ਵੱਲੋਂ ਮੈਂ ਦੱਸ ਦਵਾਂ ਕਿ ਰਿਕੁਐਸਟ ਕੰਪਲੇਂਟ ਚਲੀ ਗਈ ਹੈਗੀ, ਇਨਵੈਸਟੀਗੇਸ਼ਨ ਏਜੰਸੀ ਆਪਣਾ ਕੰਮ ਕਰ ਰਹੀ ਹੈਗੀ, ਸਾਨੂੰ ਪੂਰਾ ਉਹਨਾਂ ਤੇ ਵਿਸ਼ਵਾਸ ਹੈਗਾ।
ਇਸ ਮਾਮਲੇ 'ਚ ਅਕਾਲੀ ਦਲ ਨੇ ਵੀ ਪਲਟਵਾਰ ਕੀਤਾ ਤੇ ਡਾਕਟਰ ਰਵਜੋਤ ਦੇ ਦੋਸਤ ਨੂੰ ਹੀ ਸਵਾਲਾਂ ਦੇ ਕਟਹਿਰੇ 'ਚ ਖੜਾ ਕਰ ਦਿੱਤਾ।
ਤੇ ਐਸੀਆਂ ਅਸ਼ਲੀਲ ਫੋਟੋਆਂ ਜੇ ਤੁਹਾਡੀਆਂ ਵਾਇਰਲ ਹੁੰਦੀਆਂ ਨੇ ਤੇ ਇਹ ਕੋਈ ਇਰਰੈਲੇਵੈਂਟ ਇਸ਼ੂ ਨਹੀਂ ਹੈਗਾ, ਤੁਸੀਂ ਲੋਕਾਂ ਨੂੰ ਜਵਾਬਦੇਹ ਹੋ। ਔਰ ਹੁਣ ਤਾਂ ਤੁਸੀਂ ਅੱਜ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਬਕਾਇਦਾ ਇਹ ਗੱਲ ਮੰਨੀ ਹੈ ਕਿ ਇਹ ਮੇਰੀਆਂ ਫੋਟੋਆਂ ਨੇ, ਇਹ 7-8 ਸਾਲ ਪੁਰਾਣੀਆਂ ਫੋਟੋਆਂ ਨੇ, ਇਹ ਸੈਲਫੀ ਮੈਂ ਲਈ ਹੈ, ਤੇ ਫਿਰ ਪਿੱਛੇ ਰਹਿ ਕੀ ਗਿਆ?
ਖੈਰ, ਇਹਨਾਂ ਤਸਵੀਰਾਂ ਨੇ ਸੂਬੇ ਦੀ ਸਿਆਸਤ ਸਿਖਰਾਂ ਤੇ ਪਹੁੰਚਾ ਦਿੱਤੀ ਹੈ, ਜਿਸ ਨੂੰ ਲੈ ਕੇ ਮਜੀਠੀਆ ਅਤੇ ਮੰਤਰੀ ਰਵਜੋਤ ਆਹਮੋ ਸਾਹਮਣੇ ਨੇ। ਹੁਣ ਦੇਖਣਾ ਹੋਏਗਾ ਕਿ ਆਉਣ ਵਾਲੇ ਦਿਨਾਂ 'ਚ ਇਹ ਮਸਲਾ ਕਿਹੜਾ ਰੁਖ ਅਖਤਿਆਰ ਕਰਦਾ ਹੈ। ਜਲੰਧਰ ਤੋਂ ਸਹਿਜ ਜੁਨੇਜਾ, News18 Punjab.
ਤੇ ਇਸ ਸਭ ਦੇ ਵਿਚਾਲੇ ਲੁਧਿਆਣਾ ਦੇ ਵਿੱਚ ਇੱਕ ਰਾਸ਼ਨ ਵਾਲੇ ਟਰੱਕ ਨੂੰ ਲੈ ਕੇ ਹੰਗਾਮਾ ਹੋ ਗਿਆ। ਭਾਰਤ ਭੂਸ਼ਣ ਆਸ਼ੂ ਦੀ ਧਰਮ ਪਤਨੀ ਮਮਤਾ ਆਸ਼ੂ ਨੇ ਰਾਸ਼ਨ ਨਾਲ ਭਰਿਆ ਟਰੱਕ ਰੋਕ ਲਿਆ। ਸ਼ਾਮ ਨਗਰ ਇਲਾਕੇ ਦੇ ਵਿੱਚ ਇਹ ਟਰੱਕ ਰੋਕਿਆ ਗਿਆ। ਟਰੱਕ ਡਰਾਈਵਰ ਨੇ ਇਸ ਤੇ ਆਪਣੀ ਸਫਾਈ ਦਿੱਤੀ ਕਿ ਖੰਨਾ ਪੁਲਿਸ ਨੇ ਮਾਰਕੀਟ ਤੋਂ ਲੋਡ ਕਰਕੇ ਇਹ ਟਰੱਕ ਭੇਜਿਆ ਹੈ। ਮਮਤਾ ਆਸ਼ੂ ਨੇ ਲੁਧਿਆਣਾ ਦੇ ਪੁਲਿਸ ਕਮਿਸ਼ਨਰ ਨੂੰ ਇਸ ਬਾਬਤ ਸ਼ਿਕਾਇਤ ਦਿੱਤੀ। ਸੋ ਇੱਕ ਟਰੱਕ ਸੀ ਰਾਸ਼ਨ ਦਾ ਭਰਿਆ, ਜਿਸ ਨੂੰ ਭਾਰਤ ਭੂਸ਼ਣ ਆਸ਼ੂ ਦੀ ਧਰਮ ਪਤਨੀ ਮਮਤਾ ਆਸ਼ੂ ਵੱਲੋਂ ਰੋਕ ਲਿਆ ਗਿਆ ਸ਼ਾਮ ਨਗਰ ਇਲਾਕੇ ਦੇ ਵਿੱਚ।
ਤੇਲ ਪਵਾ ਕੇ ਤੋਰਿਆ।
ਖੰਨਾ ਸਿਟੀ ਬੰਦ ਵਾਲੇ ਨੇ ਟਰੈਕਟਰ।
ਇਹ ਰਾਸ਼ਨ ਦੇ ਬੋਰੇ ਭਾਜੀ। ਇਹ ਭਾਜੀ ਹੈ ਕਿਹੜੀ ਜਗ੍ਹਾ ਜਿੱਥੇ ਫੜਿਆ ਟਰੱਕ? ਇਹ ਸ਼ਾਮ ਨਗਰ ਮੰਦਿਰ ਦੇ ਬਾਹਰ ਫੜਿਆ।
ਇਹ ਟਰੱਕ ਕਿੱਥੋਂ ਆਇਆ?
ਮੈਡਮ ਜੀ, ਮਾਲ ਤਾਂ ਖੰਨੇ ਤੋਂ ਆਈ ਮੈਡਮ।
ਮਾਲ ਖੰਨੇ ਤੋਂ ਆਇਆ।
ਮੇਰਾ ਕੋਈ
ਪੁਲਿਸ ਨੇ ਤੇਲ ਪਵਾ ਕੇ ਤੋਰਿਆ।
ਖੰਨਾ ਸਿਟੀ ਬੰਦ ਵਾਲੇ ਨੇ ਟਰੈਕਟਰ।
ਇਹ ਰਾਸ਼ਨ ਦੇ ਬੋਰੇ ਭਾਜੀ। ਇਹ ਭਾਜੀ ਹੈ ਕਿਹੜੀ ਜਗ੍ਹਾ ਜਿੱਥੇ ਫੜਿਆ ਟਰੱਕ? ਇਹ ਸ਼ਾਮ ਨਗਰ ਮੰਦਿਰ ਦੇ ਬਾਹਰ ਫੜਿਆ।
ਇਹ ਟਰੱਕ ਕਿੱਥੋਂ ਆਇਆ?
ਮੈਡਮ ਜੀ, ਮਾਲ ਤਾਂ ਖੰਨੇ ਤੋਂ ਆਈ ਮੈਡਮ।
ਮਾਲ ਖੰਨੇ ਤੋਂ ਆਇਆ।
ਮੇਰਾ ਕੋਈ
ਪੁਲਿਸ ਨੇ ਮੈਨੂੰ ਹੁਣੀ ਸਾਰੇ ਪਾਰਟੀ ਵਰਕਰਸ ਨੇ ਬੁਲਾਇਆ ਕਿ ਰਾਸ਼ਨ ਦਾ ਟਰੱਕ ਇੱਥੇ ਉਤਰਿਆ ਸੀਗਾ। ਮੈਂ ਹੁਣ ਕਾਲ ਕਰਦੀ ਹਾਂ ਐਸਐਚਓ ਸਾਹਿਬ ਨੂੰ, ਬੁਲਾਨੀ ਹਾਂ, ਦੇਖਦੇ ਆਂਦੇ ਆ ਕਿ ਨਹੀਂ ਆਂਦੇ। ਇਹ ਟਰੱਕ ਵਾਲੇ ਨੂੰ ਪੁੱਛਣਗੇ ਕਿ ਆਇਆ ਕਿੱਥੋਂ, ਡਰਾਈਵਰ ਕਿੱਥੇ ਹੈ? ਡਰਾਈਵਰ ਵੀ ਇੱਥੇ ਹੀ ਹੈ ਜੀ। ਬੁਲਾਓ ਡਰਾਈਵਰ ਨੂੰ।
ਤੇ ਮੈਮ, ਕਿਹਾ ਜਾ ਰਿਹਾ ਕਿ ਖੰਨੇ ਤੋਂ ਆਇਆ ਟਰੱਕ, ਕੁਝ
ਮੈਨੂੰ ਹੁਣੀ ਪਤਾ ਲੱਗੇਗਾ, ਆਪੇ ਡਰਾਈਵਰ ਦੱਸਣਗੇ। ਡਰਾਈਵਰ ਕੌਣ ਹੈ ਡਰਾਈਵਰ?
ਮੈਮ, ਮੈਮ, ਹੋ ਕਿਉਂ ਰਿਹਾ ਵਾ ਇਹ ਚੀਜ਼ਾਂ? ਕੱਲ ਕੌਣ ਕਰ ਰਿਹਾ, ਕਿਹੜੀ ਪਾਰਟੀ ਕਰ ਰਹੀ ਹੈ?
ਆਪ ਹੀ ਪੁਲਿਸ ਆ ਕੇ ਪੁੱਛੇ ਨਾ ਕੌਣ ਕਰ ਰਿਹਾ, ਕਿਹੜੀ ਪਾਰਟੀ ਕਰ ਰਹੀ ਹੈ। ਮੈਨੂੰ ਹੁਣੀ ਸਾਰੇ
ਰਾਸ਼ਨ ਦਾ ਸਮਾਨ ਹੈ ਜੀ ਇਹ 'ਚ।
ਕਿਹਨੇ ਭੇਜਿਆ ਵਾ?
ਇਹ ਤਾਂ ਖੰਨੇ ਤੋਂ ਭਰ ਕੇ ਲੈ ਕੇ ਆਉਂਦਾ ਜੀ ਆਪਣੇ ਉਹ ਪੁਲਿਸ ਵਾਲਿਆਂ ਨੇ।
ਹੈ?
ਪੁਲਿਸ ਵਾਲਿਆਂ ਨੇ ਭੇਜੇ ਸੀਗੇ ਤੇ।
ਕਦ ਲਈ ਭੇਜਿਆ, ਕਿਹਨੂੰ ਦੇਣਾ ਵਾ?
ਇੱਧਰੋਂ ਹਿੰਮਤ ਵੀਰ ਹੈ ਜੀ, ਹਿੰਮਤ।
ਹੈ?
ਹਿੰਮਤ ਗੋਇਲ, ਹਾਂਜੀ।
ਅਹਿਮਦ ਗੋਇਲ?
ਹਾਂਜੀ।
ਕੌਣ ਹੈ ਉਹ?
ਆ ਰਹੇ ਨੇ, ਇੱਕ ਮਿੰਟ, ਹੁਣੀ ਆ ਰਹੇ ਨੇ ਲਵੀ ਜੀ।
ਠੀਕ ਹੈ। ਕਿੰਨਾ ਕਿੰਨਾ ਰਾਸ਼ਨ ਹੈ ਇਹਦੇ ਚ?
ਉਹੀ ਆਪਣੇ ਚ 60 ਬੋਰੇ ਨੇ।
ਹੈ?
60 ਬੋਰੇ ਨੇ ਜੀ।
60 ਬੋਰੇ ਨੇ, ਠੀਕ ਹੈ। ਕੀ ਕੀ ਹੈ ਰਾਸ਼ਨ ਦੇ ਵਿੱਚ?
ਪੈਕ ਕਰਿਆ ਜੀ।
ਹੈ?
ਪੈਕ ਕੀਤਾ ਹੋਇਆ ਰਾਸ਼ਨ ਦਾ, ਲੋਡ ਕਰਕੇ ਲਿਆਉਂਦਾ ਹੁੰਦਾ।
ਤੇ ਲੁਧਿਆਣਾ ਪੱਛਮੀ ਤੋਂ ਕਾਂਗਰਸ ਉਮੀਦਵਾਰ ਭਾਰਤ ਭੂਸ਼ਣ ਆਸ਼ੂ ਦੀ ਇਸ ਦੌਰਾਨ ਪੁਲਿਸ ਦੇ ਨਾਲ ਤਿੱਖੀ ਬਹਿਸ ਵੀ ਦੇਖਣ ਨੂੰ ਮਿਲੀ ਔਰ ਗੱਲ ਧੱਕਾ ਮੁੱਕੀ ਤੱਕ ਵੀ ਪਹੁੰਚ ਗਈ। ਵਿਵਾਦ ਮੁਫਤ ਰਾਸ਼ਨ ਵੰਡਣ ਨੂੰ ਲੈ ਕੇ ਹੀ ਸੀ। ਭਾਰਤ ਭੂਸ਼ਣ ਆਸ਼ੂ ਉਸ ਜਗ੍ਹਾ ਤੇ ਪਹੁੰਚ ਗਏ, ਉੱਥੇ ਪੁਲਿਸ ਦੇ ਅਧਿਕਾਰੀ ਮੌਜੂਦ ਸੀ ਔਰ ਉਹਨਾਂ ਦੇ ਨਾਲ ਭਾਰਤ ਭੂਸ਼ਣ ਆਸ਼ੂ ਦੀ ਕਾਫੀ ਤਿੱਖੀ ਬਹਿਸਬਾਜ਼ੀ ਹੋਈ।
ਲੁਧਿਆਣਾ ਵੈਸਟ ਜ਼ਿਮਨੀ ਚੋਣ ਨੂੰ ਲੈ ਕੇ ਸਿਆਸੀ ਪਾਰਾ ਹਾਈ ਹੈ, ਜਿਸ ਦੀ ਇਹ ਤਸਵੀਰਾਂ ਭਰਦੀਆਂ ਨੇ ਗਵਾਹੀ, ਜੋ ਲੁਧਿਆਣਾ ਦੇ ਜਵਾਹਰ ਨਗਰ ਕੈਂਪ ਤੋਂ ਸਾਹਮਣੇ ਆਈਆਂ, ਜਿੱਥੇ ਕਾਂਗਰਸ ਦੇ ਉਮੀਦਵਾਰ ਭਾਰਤ ਭੂਸ਼ਣ ਆਸ਼ੂ ਦੀ ਪੁਲਿਸ ਮੁਲਾਜ਼ਮਾਂ ਨਾਲ ਤਿੱਖੀ ਤਕਰਾਰ ਹੋਈ। ਗੱਲ ਹਲਕੀ ਹੱਥੋਂ ਪਾਈ ਤੱਕ ਵੀ ਪਹੁੰਚੀ ਤੇ ਇਸ ਦੌਰਾਨ ਕਾਂਗਰਸੀ ਵਰਕਰਾਂ ਨੇ ਪੁਲਿਸ ਦੇ ਖਿਲਾਫ ਨਾਅਰੇਬਾਜ਼ੀ ਵੀ ਕੀਤੀ।
ਹੁਣੇ ਪਾਇਆ ਚਿੱਠੀ ਨੰਬਰ
ਹੱਥ ਕੌਣ ਪਾਉਂਦਾ ਯਾਰ? ਕੌਣ ਪਾਉਂਦਾ ਪਿਆ ਹੱਥ? ਕੌਣ ਪਾ ਰਿਹਾ ਵਰਦੀ ਨੂੰ? ਤੁਸੀਂ ਸਿਰਫ ਆਮ ਆਦਮੀ ਪਾਰਟੀ ਦੇ ਗੁੰਡੇ ਹੋ। ਇੱਕ ਕੰਮ ਕਰ ਲਓ, ਆਪਣੀਆਂ ਵਰਦੀਆਂ, ਆਪਣਾ ਜ਼ਮੀਰ ਜਗਾ ਲਓ ਯਾਰ। ਵਰਦੀ ਦੀ ਗੱਲ, ਮੇਰੇ ਵਰਦੀ ਨੂੰ ਨਾ ਹੱਥ ਲਾਈ, ਵਰਦੀ ਤਾਂ ਕਿਰਾਏ ਤੇ ਦੇ ਆਇਆ ਤੂੰ ਉਹਨੂੰ ਯਾਰ। ਸਰਕਾਰਾਂ ਆਂਦੀਆਂ ਜਾਂਦੀਆਂ ਨੇ, ਧੱਕਾ ਨਹੀਂ ਹੋਣ ਦੇਣਾ। ਭਾਈਚਾਰਾ ਵੀ ਰੱਖੋ ਕੋਈ ਭਾਜੀ।
ਆਸ਼ੂ ਨੇ ਆਮ ਆਦਮੀ ਪਾਰਟੀ ਤੇ ਲੋਕਾਂ ਨੂੰ ਰਾਸ਼ਨ ਅਤੇ ਸੂਟ ਵੰਡਣ ਦੇ ਇਲਜ਼ਾਮ ਲਗਾਏ ਨੇ ਤੇ ਪੁਲਿਸ ਤੇ ਸਵਾਲ ਖੜੇ ਕੀਤੇ ਨੇ।
ਇੱਥੇ ਦਾ ਚੌਕੀ ਇੰਚਾਰਜ ਤੇ ਇਹ ਐਸਐਚਓ ਤਾਂ ਬਿਲਕੁਲ ਇਹਨਾਂ ਨੇ ਸ਼ਰਮ ਲਾਈ ਹੋਈ ਹੈ, ਉਹਨਾਂ ਦਾ ਵਰਕਰ ਬਣ ਕੇ ਕੰਮ ਕਰ ਰਿਹਾ ਆਮ ਆਦਮੀ ਪਾਰਟੀ ਦਾ।
ਉਧਰ ਪੁਲਿਸ ਅਜੇ ਲੋਕਾਂ ਦੇ ਰਾਸ਼ਨ ਲੈ ਕੇ ਜਾ ਰਹੇ ਇੱਕ ਸ਼ਖਸ ਨੂੰ ਘੇਰਨ ਦੇ ਇਲਜ਼ਾਮ ਲਗਾ ਰਹੀ ਸੀ ਕਿ ਮੌਕੇ ਤੇ ਆਸ਼ੂ ਪਹੁੰਚ ਗਏ ਤੇ ਫਿਰ ਖੂਬ ਹੰਗਾਮਾ ਹੋਇਆ।
ਇਹ ਕੋਈ ਬੰਦਾ ਕੋਈ ਆਪਦਾ ਘਰ ਦਾ ਰਾਸ਼ਨ ਲੈ ਕੇ ਜਾ ਰਿਹਾ ਸੀ, ਉਹਨੂੰ ਘੇਰ ਕੇ ਉਹਦੇ ਮਗਰ ਪੈ ਗਏ ਬੰਦੇ।
ਪਰ ਇੱਕ ਵੀਡੀਓ ਦੇਖੀ ਜਾ ਰਹੀ ਹੈ, ਮੁੰਡਾ ਐਕਟਿਵਾ ਛੱਡ ਕੇ ਭੱਜ ਰਿਹਾ, ਉਹਨੂੰ ਪੁੱਛਿਆ ਜਾ
ਉਹ ਜਦੋਂ ਬੰਦੇ ਉਹਦੇ ਮਗਰ ਕੋਈ ਪਏ, ਉਹ ਕਹਿੰਦਾ ਡਰਦਾ ਭੱਜ ਗਿਆ। ਮੁੜ ਕੇ ਚੌਂਕੀ ਆ ਕੇ ਉਹਨੇ ਕੰਪਲੇਂਟ ਕੀਤੀ ਆ।
ਜ਼ਿਕਰ ਖਾਸ ਹੈ ਕਿ ਇਸ ਪੂਰੇ ਮਾਮਲੇ ਨੂੰ ਲੈ ਕੇ ਭਾਰਤ ਭੂਸ਼ਣ ਆਸ਼ੂ ਨੇ ਪੁਲਿਸ ਅਤੇ ਆਮ ਆਦਮੀ ਪਾਰਟੀ ਨਾਲ ਮਿਲੇ ਹੋਣ ਦੇ ਇਲਜ਼ਾਮ ਲਗਾਏ ਨੇ ਤੇ ਚੋਣ ਕਮਿਸ਼ਨ ਨੂੰ ਸ਼ਿਕਾਇਤ ਦੇ ਕੇ ਕਾਰਵਾਈ ਦੀ ਮੰਗ ਵੀ ਕੀਤੀ ਹੈ। ਲੁਧਿਆਣਾ ਤੋਂ ਰੋਹਿਤ ਗੌੜ ਅਤੇ ਰਜਿੰਦਰ ਅਰੋੜਾ, News18 Punjab.
ਤੇ ਉਧਰ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਵੱਲੋਂ ਵੀ ਆਮ ਆਦਮੀ ਪਾਰਟੀ ਤੇ ਗੰਭੀਰ ਇਲਜ਼ਾਮ ਲਾਏ ਗਏ। ਬਿੱਟੂ ਨੇ ਕਿਹਾ ਕਿ ਆਪ ਵੱਲੋਂ ਲੋਕਾਂ ਨੂੰ ਲੁਭਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਦੂਜੇ ਪਾਸੇ ਆਪ ਵਿਧਾਇਕ ਅਸ਼ੋਕ ਪਰਾਸ਼ਰ ਪੱਪੀ ਨੇ ਇਹਨਾਂ ਸਾਰੇ ਇਲਜ਼ਾਮਾਂ ਨੂੰ ਸਿਰੇ ਤੋਂ ਨਕਾਰ ਦਿੱਤਾ।
ਪਰੇ ਹਟੋ, ਪਰੇ। ਨਾ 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 ਨਾ, ਤੁਸੀਂ ਬੰਦੇ ਕੁੱਟਦੇ ਹੋ, ਤੁਸੀਂ ਬੰਦੇ ਕੁੱਟਦੇ ਹੋ, ਬੰਦੇ ਕੁੱਟਦੇ ਹੋ ਤੁਸੀਂ।
ਹਜ਼ਾਰ ਕਰੋੜ ਰੁਪਈਆ ਆਮ ਆਦਮੀ ਦੇ ਕੋਲ ਆ, ਆਮ ਆਦਮੀ ਦੇ ਕੈਂਡੀਡੇਟ ਕੋਲ ਆ, ਤੇ ਆਪਾਂ ਲੈ ਲਓ। ਆਪਾਂ ਨੂੰ ਕੋਈ ਤਕਲੀਫ ਆ? ਵੋਟ ਜਿਹੜੀ ਪਾਉਣੀ ਆ ਲੋਕਾਂ ਨੇ, ਉਹ ਇਹ ਆਟੇ ਨਾਲ ਨਹੀਂ ਪਾਉਣੀ, ਇਹ ਸੂਟਾਂ ਨਾਲ ਨਹੀਂ ਪਾਉਣੀ, ਇਹ ਪੈਸੇ ਨਾਲ ਨਹੀਂ ਪਾਉਣੀ, ਉਹ ਉਹਨਾਂ ਨੇ ਆਪਣੀ ਮਰਜ਼ੀ ਨਾਲ ਪਾਉਣੀ ਆ। ਪਰ ਜਿਹੜਾ ਸਮਾਨ ਆ ਰਿਹਾ, ਇਹ ਸਮਾਨ ਆ ਜਿਹੜਾ, ਇਹ ਸਾਰਾ ਪੈਸਾ ਲੋਕਾਂ ਦਾ, ਇਹ ਸਰਕਾਰ ਦਾ ਪੈਸਾ ਏ, ਬੜੇ ਬੜੇ ਇੰਡਸਟਰੀਸਟਾਂ ਦਾ ਮਲਾਈਦਾਰ ਪੈਸਾ ਏ, ਜਿਹੜਾ ਲੋਕਾਂ ਤੋਂ ਹੀ ਕਮਾਇਆ ਹੋਇਆ ਇਹ ਇੰਡਸਟਰੀ ਵਾਲਿਆਂ ਨੇ, ਜਿਹੜੇ ਇਹਦੀ ਮਦਦ ਕਰ ਰਹੇ ਆ। ਤੇ ਮੈਂ ਕਹਿੰਦਾ ਸਾਰਿਆਂ ਨੂੰ, ਬਿਲਕੁਲ ਗਰੀਬ ਆਦਮੀ, ਆਮ ਆਦਮੀ ਦੁੱਗਣਾ ਤਿੱਗਣਾ ਸਮਾਂ ਤੇ ਜਾਣ ਦਿਓ। ਜਿਹੜਾ ਵੰਡਣ ਆ ਰਿਹਾ ਉਹ ਵੀ ਸਾਡੇ ਚੋਂ ਆ ਨਾ, ਉਹਨੂੰ ਵੀ ਇਹਨਾਂ ਨੇ ਲਾਲਚ ਦੇ ਕੇ ਲਾਇਆ ਹੋਇਆ। ਜੇ ਕਿਸ ਦੇ ਘਰੇ, ਮੈਂ ਕਹਿੰਦਾ ਇਹ ਚੰਗੀ ਗੱਲ ਨਹੀਂ ਗੀ, ਪਰ ਜੇ ਕੋਈ ਹਜ਼ਾਰਾਂ ਕਰੋੜਪਤੀ ਸੰਜੀਵ ਅਰੋੜਾ ਕੈਂਡੀਡੇਟ ਆ, ਜਿਹਦੇ ਘਰੋਂ ਇਹ ਆਟਾ ਆ ਰਿਹਾ, ਦਾਲ ਆ ਰਹੀ ਆ, ਬੈਗ ਆ ਰਹੇ ਆ, ਪੈਸਾ ਆ ਰਿਹਾ।
ਜਵਾਹਰ ਨਗਰ ਕੈਂਪ ਇਹ ਅੱਜ ਕੰਮ ਹੋਇਆ ਵਾ। ਇਹ ਬੁਖਲਾਹਟ ਆ ਕਾਂਗਰਸ ਦੀ। ਕਾਂਗਰਸ ਨੂੰ ਹੁਣ ਇਹ ਦਿਖਦਾ ਪਿਆ ਵੀ ਸਾਡੀ ਲੋਕਾਂ ਦੇ ਵਿੱਚ ਉਹ ਅਹਿਮੀਅਤ ਨਹੀਂ, ਨਾ ਕੱਲ੍ਹ ਦੀਆਂ ਜਿਹੜੀਆਂ ਵੋਟਾਂ ਪੈਣ ਜਾ ਰਹੀਆਂ ਨੇ, ਨਾ ਲੋਕਾਂ ਵੱਲੋਂ ਕੋਈ ਉਹਨਾਂ ਨੂੰ ਇਸ ਗੱਲ ਦੀ ਪਹਿਚਾਣ ਮਿਲ ਰਹੀ ਆ ਵੀ ਸਾਡੇ ਨਾਲ ਕੋਈ ਸਪੋਰਟਰ ਖੜਾ ਵਾ। ਜਿਹੜੇ ਇਹ ਡਰਾਮੇਬਾਜ਼ੀ ਹੋ ਰਹੀ ਆ, ਇਹ ਆਪਣੇ ਬੰਦਿਆਂ ਨੂੰ ਹੀ ਆਪ ਭੇਜ ਕੇ ਇਸ ਕੰਮ ਨੂੰ ਇਹ ਇਲਜ਼ਾਮ ਦੇ ਰਹੇ ਆ। ਆਮ ਆਦਮੀ ਪਾਰਟੀ ਆਪਣਾ ਕੰਮ ਕਰ ਰਹੀ ਆ ਔਰ ਵਿਕਾਸ ਦੇ ਮੁੱਦਿਆਂ ਦੇ ਉੱਤੇ ਅਸੀਂ ਆਪਣੀ ਰਾਜਨੀਤੀ ਤੇ ਲੋਕਾਂ ਦੀ ਕਚਹਿਰੀ 'ਚ ਜਾ ਰਹੇ ਆ। ਲੋਕਾਂ ਦਾ ਜਿਹੜਾ ਭਰਵਾਂ ਹੰਗਾਰਾ ਕੱਲ੍ਹ ਤੁਸੀਂ ਦੇਖਿਆ ਹੋਣਾ ਰੋਡ ਸ਼ੋਅ ਦੇ ਵਿੱਚ ਵੀ ਜੋ ਸੰਜੀਵ ਅਰੋੜੇ ਨੂੰ ਮਿਲਿਆ, ਉਹ ਕੱਲ੍ਹ ਦੇ ਬਖਲਾਏ ਪਏ ਆ, ਚਾਹੇ ਕਾਂਗਰਸ ਹੋਵੇ, ਚਾਹੇ ਭਾਜਪਾ ਹੋਵੇ, ਚਾਹੇ ਅਕਾਲੀ ਦਲ ਹੋਵੇ। ਇਹਨਾਂ ਨੇ ਹੁਣ ਕੋਈ ਨਾ ਕੋਈ, ਪੰਜਾਬੀ ਦੀ ਕਹਾਵਤ ਆ ਵੀ ਆਟਾ ਗੁੰਨਦੀ ਹਿਲਦੀ ਕਿਉਂ ਆ, ਇਹਨਾਂ ਨੇ ਉਹੀ ਕੰਮ ਫੜਿਆ ਹੋਇਆ ਵਾ। ਕੱਲ੍ਹ ਤੁਸੀਂ ਦੇਖਿਆ ਹੋਣਾ ਆਪਣੇ ਸ਼ਾਮ ਨਗਰ ਦੇ ਅੰਦਰ ਵੀ ਰਾਤ ਨੂੰ ਆਪਣਾ ਹੀ ਬੰਦਾ ਭੇਜ ਕੇ ਇੱਕ ਸੜਕ ਦੇ ਉੱਤੇ ਰਾਸ਼ਨ ਦੀ ਥੈਲੀ ਰੱਖ ਲਈ, ਰੌਲਾ ਪਾਤਾ ਜੀ ਰਾਸ਼ਨ ਵੰਡ ਰਿਹਾ, ਰਾਸ਼ਨ ਵੰਡ ਰਿਹਾ। ਉਹ ਰਾਸ਼ਨ ਵੰਡਣ ਲਈ ਤਾਂ ਸਾਨੂੰ ਲੋੜ ਹੀ ਨਹੀਂ, ਅਸੀਂ ਤਾਂ 3 ਸਾਲਾਂ ਤੋਂ ਲੋਕਾਂ ਦੇ ਨਾਲ ਖੜੇ ਆ।
ਤੇ ਕੱਲ VOTING ਹੋਣੀ ਹੈ ਲੁਧਿਆਣਾ ਪੱਛਮੀ ਦੀ ਜ਼ਿਮਨੀ ਚੋਣ ਦੇ ਲਈ ਔਰ ਇਸ ਦੀਆਂ ਤਿਆਰੀਆਂ ਚੋਣ ਕਮਿਸ਼ਨ ਵੱਲੋਂ ਮੁਕੰਮਲ ਕਰ ਲਈਆਂ ਗਈਆਂ ਨੇ। ਪੋਲਿੰਗ ਪਾਰਟੀਆਂ ਪੋਲਿੰਗ ਬੂਥਾਂ ਲਈ ਰਵਾਨਾ ਹੋ ਚੁੱਕੀਆਂ ਨੇ। ਸਾਰੇ ਪੋਲਿੰਗ ਬੂਥ ਵੈਬਕਾਸਟਿੰਗ ਦੇ ਨਾਲ ਜੋੜੇ ਗਏ ਨੇ। ਪੰਜਾਬ ਦੇ ਮੁੱਖ ਚੋਣ ਅਧਿਕਾਰੀ ਦੇ ਮੁਤਾਬਕ ਕਿ ਚੋਣ ਕਮਿਸ਼ਨ VOTING ਦੇ ਦੌਰਾਨ ਇਸ ਦੀ ਲਾਈਵ ਨਿਗਰਾਨੀ ਕਰੇਗਾ, ਯਾਨੀ ਵੈਬਕਾਸਟਿੰਗ ਦਾ ਕੰਟਰੋਲ ਰੂਮ ਜਿਹੜਾ ਹੈ ਉਹ ਚੋਣ ਕਮਿਸ਼ਨ ਦੇ ਕੋਲ ਹੋਏਗਾ ਔਰ ਉਹ ਸਾਰੀ ਲਾਈਵ ਇਸ ਦੀ ਨਿਗਰਾਨੀ ਕਰ ਸਕਣਗੇ। ਇਸ ਤੋਂ ਇਲਾਵਾ ਨੀਮ ਫੌਜੀ ਦਸਤੇ ਤਾਇਨਾਤ ਕੀਤੇ ਗਏ ਨੇ ਔਰ ਇਹ ਵੀ ਕਿਹਾ ਪੰਜਾਬ ਦੇ ਮੁੱਖ ਚੋਣ ਅਧਿਕਾਰੀ ਨੇ ਕਿ ਇਸ ਵਾਰ ਜ਼ਿਮਨੀ ਚੋਣ ਲਈ ਸਭ ਤੋਂ ਵੱਧ ਸ਼ਿਕਾਇਤਾਂ ਆਈਆਂ ਨੇ। 1500 ਤੋਂ ਜ਼ਿਆਦਾ ਸ਼ਿਕਾਇਤਾਂ ਚੋਣ ਕਮਿਸ਼ਨ ਦੇ ਕੋਲ ਆਈਆਂ ਨੇ ਇਸ ਪੂਰੇ ਪ੍ਰਚਾਰ ਦੇ ਦੌਰਾਨ। ਕੱਲ ਸਵੇਰੇ ਹੁਣ 7 ਵਜੇ ਪੋਲਿੰਗ ਸ਼ੁਰੂ ਹੋ ਜਾਏਗੀ ਔਰ ਸ਼ਾਮ 6 ਵਜੇ ਤੱਕ VOTING ਚੱਲੇਗੀ ਔਰ ਇਸ ਦੇ ਨਤੀਜੇ ਜਿਹੜੇ ਨੇ ਉਹ 23 ਜੂਨ ਨੂੰ ਐਲਾਨੇ ਜਾਣਗੇ।
ਕਿਸ ਤਰ੍ਹਾਂ ਦੀ ਤਿਆਰੀ ਇਸ ਚੋਣ ਨੂੰ ਲੈ ਕੇ ਚੋਣ ਕਮਿਸ਼ਨ ਨੇ ਕਰ ਲਈ ਹੈ? ਕਿਉਂਕਿ ਜਦੋਂ ਉਪ ਚੋਣ ਹੁੰਦੀ ਆ ਤਾਂ ਉਹਦੇ ਤੇ ਨਿਗਾਹਾਂ ਜ਼ਿਆਦਾ ਟਿਕੀਆਂ ਹੁੰਦੀਆਂ, ਜ਼ੋਰ ਵੀ ਥੋੜਾ ਜ਼ਿਆਦਾ ਲੱਗਦਾ ਉਮੀਦਵਾਰਾਂ ਦਾ, ਤਾਂ ਐਸੇ ਦੇ ਵਿੱਚ ਤੁਹਾਡੇ ਤੇ ਪ੍ਰੈਸ਼ਰ ਹੋਰ ਵੱਧ ਜਾਂਦਾ।
ਹਾਂ, ਤੁਸੀਂ ਬਿਲਕੁਲ ਠੀਕ ਕਿਹਾ। ਬਾਈ ਇਲੈਕਸ਼ਨ ਦੇ ਵਿੱਚ ਸਟੇਕ ਜੋ ਕੈਂਡੀਡੇਟਸ ਦੀ ਹੈ, ਉਹ ਵੀ ਵਧ ਜਾਂਦਾ ਹੈ ਤੇ ਸਾਡੇ ਵੱਲੋਂ ਵੀ ਤਿਆਰੀਆਂ ਉਸੇ ਤਰੀਕੇ ਨਾਲ ਅਸੀਂ ਸਾਰੇ ਤਿਆਰੀਆਂ ਆਲਰੇਡੀ ਮੁਕੰਮਲ ਹੋ ਚੁੱਕੇ ਹੈ ਸਾਡੇ ਵੱਲੋਂ ਤੇ ਡਿਸਟ੍ਰਿਕਟ ਇਲੈਕਸ਼ਨ ਆਫੀਸਰ ਤੇ ਰਿਟਰਨਿੰਗ ਆਫੀਸਰ ਵੱਲੋਂ। ਤੇ 19 ਤਾਰੀਖ ਨੂੰ ਕੱਲ ਪੋਲਿੰਗ ਹੋਣੀ ਹੈ, 7 ਵਜੇ ਤੋਂ ਲੈ ਕੇ 6 ਵਜੇ ਤੱਕ ਹੈ।
ਅੱਛਾ ਸਰ, ਇਸ ਦੇ ਲਈ ਸਿਕਿਉਰਿਟੀ ਨੂੰ ਲੈ ਕੇ ਕਿਸ ਤਰ੍ਹਾਂ ਦੇ ਅਰੇਂਜਮੈਂਟ ਨੇ ਤਾਂ ਕਿ ਚੱਪੇ ਚੱਪੇ ਤੇ ਨਿਗਾਹ ਵੀ ਰੱਖੀ ਜਾ ਸਕੇ? ਪਿਛਲੀਆਂ ਚੋਣਾਂ ਦੇ ਵਿੱਚ ਅਸੀਂ ਦੇਖਿਆ ਕਿ ਸੀਸੀਟੀਵੀ ਕੈਮਰਾਜ਼ ਵੀ ਜ਼ਿਆਦਾਤਰ ਬੂਥਾਂ ਤੇ ਜਿਹੜੇ ਸੈਂਸਿਟਿਵ ਜਾਂ ਮੋਸਟ ਸੈਂਸਿਟਿਵ ਮੰਨੇ ਜਾਂਦੇ ਨੇ, ਤਾਂ ਇਸ ਇਲੈਕਸ਼ਨ ਦੇ ਵਿੱਚ ਕਿਸ ਤਰ੍ਹਾਂ ਦੀ ਤਿਆਰੀ ਸਮਝੀਏ?
ਦੇਖੋ, ਸਾਡੇ ਵੱਲੋਂ ਵੱਖਰੇ ਵੱਖਰੇ ਡਿਪਲੋਇਮੈਂਟ ਨੋਰਮਸ ਹੁੰਦੇ ਹਰ ਇੱਕ ਪੋਲਿੰਗ ਸਟੇਸ਼ਨ ਤੇ, ਤੇ ਟੋਟਲ ਪੋਲਿੰਗ ਸਟੇਸ਼ਨ 194 ਹੈ ਤੇ ਉਹਦੇ ਵਿੱਚੋਂ 13 ਕ੍ਰਿਟੀਕਲ ਪੋਲਿੰਗ ਸਟੇਸ਼ਨਸ ਹੈ because of various factors. ਤੋ ਅਸੀਂ ਹਰ ਇੱਕ ਪੋਲਿੰਗ ਸਟੇਸ਼ਨ 100% ਪੋਲਿੰਗ ਸਟੇਸ਼ਨ ਦੇ ਉੱਤੇ ਵੈਬਕਾਸਟਿੰਗ ਕਰ ਰਹੇ ਹਾਂ। ਉਸ ਤੋਂ ਇਲਾਵਾ ਹਰ ਪੋਲਿੰਗ ਸਟੇਸ਼ਨ ਦੇ ਉੱਤੇ CAPF ਵੀ ਤਾਇਨਾਤ ਹੋਣਗੇ ਜਿੱਥੇ ਕ੍ਰਿਟੀਕਲ ਹੈ, ਔਰ ਮਾਈਕਰੋ ਆਬਜ਼ਰਵਰ ਵੀ ਤਾਇਨਾਤ ਹੋਣਗੇ। ਤੇ ਵੈਬਕਾਸਟਿੰਗ ਅਸੀਂ ਸਿੱਧਾ ਇੱਥੇ ਸਾਡੀ ਇਲੈਕਸ਼ਨ CEO ਦਫ਼ਤਰ ਹੈ ਔਰ DEO ਦਫ਼ਤਰ ਹੈ ਔਰ ਰਿਟਰਨਿੰਗ ਆਫੀਸਰ ਦਫ਼ਤਰ ਉੱਤੇ ਕੰਟਰੋਲ ਰੂਮ ਬਣੀ ਹੋਈ ਹੈ, ਉੱਤੇ ਸਿੱਧਾ ਉਹਦੀ ਲਾਈਵ ਟੈਲੀਕਾਸਟਿੰਗ ਤੁਸੀਂ ਦੇਖ ਸਕਦੇ ਹੋ। ਇਹ ਬੇਸਿਕਲੀ ਸਾਡੇ ਦਫ਼ਤਰ ਵਾਸਤੇ ਹੈ, ਆਮ ਪਬਲਿਕ ਵਾਸਤੇ ਨਹੀਂ ਹੈ, ਬਟ ਫਿਰ ਵੀ ਅਸੀਂ ਉਹਦੀ ਪੋਲਿੰਗ ਸਟੇਸ਼ਨ ਦੇ ਉੱਤੇ ਪੂਰਾ ਨਿਗਰਾਨੀ ਰੱਖ ਰਹੇ ਹਾਂ। ਉਸ ਤੋਂ ਇਲਾਵਾ ਸਾਡੇ ਜੋ ਜਿੰਨੇ ਪੁਲਿਸ ਫੋਰਸਸ ਹੈ, CAPF ਵੀ ਹੈ, 5 ਕੰਪਨੀਆਂ CAPF already ਲੱਗੀ ਹੋਈ ਹੈ, ਉਸ ਤੋਂ ਇਲਾਵਾ ਸਟੇਟ ਪੁਲਿਸ ਫੋਰਸ ਵੀ ਹੈ। ਇਸ ਤਰ੍ਹਾਂ ਦੀ ਪੋਲਿੰਗ ਸਟੇਸ਼ਨ ਦੀ ਪੂਰੀ ਸੁਰੱਖਿਆ ਅਸੀਂ ਕੰਪਲੀਟਲੀ ਅਸੀਂ ਪੂਰੀ ਪ੍ਰਬੰਧ ਕੀਤੀ ਹੋਈ ਹੈ।
ਤੇ ਹੁਣ ਗੱਲ ਅੰਮ੍ਰਿਤਪਾਲ ਮਹਿਰੋਂ ਦੀ। ਦੁਬਈ ਫਰਾਰ ਹੋ ਚੁੱਕੇ ਅੰਮ੍ਰਿਤਪਾਲ ਮਹਿਰੋਂ ਦੇ ਜਿੱਥੇ ਇੱਕ ਪਾਸੇ ਲੁਧਿਆਣੇ 'ਚ ਪੋਸਟਰ ਲੱਗੇ, ਤਾਂ ਉਧਰ ਫਰੀਦਕੋਟ ਤੋਂ ਐਮਪੀ ਸਰਬਜੀਤ ਸਿੰਘ ਖਾਲਸਾ ਨੇ ਉਸ ਦੇ ਪਰਿਵਾਰ ਨੂੰ ਸਨਮਾਨਿਤ ਕੀਤਾ।
Social media influencer Kamal Kaur ਭਾਬੀ ਦੇ ਕਤਲ ਕੇਸ ਦਾ ਮੁੱਖ ਮੁਲਜ਼ਮ ਅੰਮ੍ਰਿਤਪਾਲ ਮਹਿਰੋਂ ਦੁਬਈ ਫਰਾਰ ਹੋ ਚੁੱਕਾ ਹੈ। ਪਰ ਇਸ ਸਭ ਦੇ ਵਿਚਾਲੇ ਇਹ ਦੋ ਤਸਵੀਰਾਂ ਵੀ ਨੇ। ਪਹਿਲੀ ਤਸਵੀਰ ਲੁਧਿਆਣਾ ਦੀ ਹੈ, ਜਿੱਥੇ ਗੁਰਦੁਆਰਾ ਆਲਮਗੀਰ ਸਾਹਿਬ ਦੇ ਗੇਟ ਦੇ ਨੇੜੇ ਅੰਮ੍ਰਿਤਪਾਲ ਮਹਿਰੋਂ ਦੇ ਪੋਸਟਰ ਲਗਾ ਦਿੱਤੇ ਗਏ, ਜਿਨ੍ਹਾਂ ਤੇ ਲਿਖਿਆ ਗਿਆ ਸੀ ਇੱਜ਼ਤਾਂ ਦੇ ਰਾਖੇ। ਹਾਲਾਂਕਿ ਪੋਸਟਰ ਤਾਂ ਹਟਵਾ ਦਿੱਤੇ ਗਏ ਨੇ, ਪਰ ਦੂਜੀ ਤਸਵੀਰ ਵੀ ਦੇਖੋ, ਮੋਗਾ ਦੇ ਪਿੰਡ ਮਹਿਰੋਂ ਦੇ ਵਿੱਚ ਅੰਮ੍ਰਿਤਪਾਲ ਮਹਿਰੋਂ ਦੇ ਘਰ ਦੀ ਹੈ, ਜਿੱਥੇ ਉਸ ਦੇ ਪਰਿਵਾਰ ਨੂੰ ਸਨਮਾਨਿਤ ਕਰਨ ਦੇ ਲਈ ਫਰੀਦਕੋਟ ਤੋਂ ਮੈਂਬਰ ਪਾਰਲੀਮੈਂਟ ਸਰਬਜੀਤ ਸਿੰਘ ਖਾਲਸਾ ਪਹੁੰਚ ਗਏ, ਜਿੱਥੇ ਉਹਨਾਂ ਨੇ ਅੰਮ੍ਰਿਤਪਾਲ ਦੇ ਵੱਲੋਂ ਕੀਤੇ ਇਸ ਕੰਮ ਦੀ ਸ਼ਲਾਘਾ ਕੀਤੀ ਤੇ ਨਾਲ ਹੀ ਸਰਕਾਰਾਂ ਨੂੰ ਵੀ ਘੇਰਿਆ।
ਇਹ ਹੋਇਆ ਹੈ, ਇਹਦੀ ਸ਼ਲਾਘਾ ਕਰਦੇ ਹਾਂ, ਕਿਉਂਕਿ ਇਹ ਜੋ ਵੀ ਇਹ ਕੁੜੀਆਂ ਕਰਦੀਆਂ ਹੈ ਜਾਂ ਯੂਥ ਕਰਦਾ ਹੈ ਅੱਜ ਕੱਲ੍ਹ ਦਾ ਫੋਨਾਂ 'ਤੇ, ਇਹਦੇ ਨਾਲ ਬੱਚਿਆਂ ਨੂੰ, ਮਤਲਬ ਬੱਚਿਆਂ ਨੂੰ ਤਾਂ ਛੱਡੋ ਵੀ ਉਹਨਾਂ ਨੂੰ ਸਰਕਾਰਾਂ ਪ੍ਰੋਟੈਕਸ਼ਨ ਦੇ ਰਹੀਆਂ ਹੈ, ਗਨਮੈਨ ਦੇ ਰਹੀਆਂ ਹੈ, ਅਤੇ ਜਿਹੜੇ ਬੰਦੇ ਸਿੱਖੀ ਦੀ ਗੱਲ ਕਰਦੇ ਆ, ਕੌਮ ਦੀ ਗੱਲ ਕਰਦੇ ਆ, ਉਹਨਾਂ 'ਤੇ ਪਰਚੇ ਪਾ ਦਿੰਦੇ ਆ ਅਤੇ ਉਹਨਾਂ ਨੂੰ ਅੰਦਰ ਕਰ ਦਿੰਦੇ ਆ, ਉਹਨਾਂ ਦੇ ਅਕਾਊਂਟ ਵੀ ਡਿਲੀਟ ਕਰਾ ਦਿੱਤੇ ਜਾਂਦੇ ਆ।
ਅੰਮ੍ਰਿਤਪਾਲ ਮਹਿਰੋਂ ਦੇ ਪਿਤਾ ਨੇ ਧਰਮ ਨੂੰ ਲੈ ਕੇ ਵੀ ਪਰਦਾ ਚੁੱਕਿਆ, ਉਸ ਨੂੰ ਮਿਲਣਸਾਰ ਵਿਅਕਤੀ ਦੱਸਿਆ ਤੇ ਕਮਲ ਕੌਰ ਭਾਬੀ ਦੇ ਕਤਲ ਕੇਸ 'ਚ ਮਹਿਰੋਂ ਦੀ ਸ਼ਮੂਲੀਅਤ ਤੋਂ ਅਣਜਾਣਤਾ ਦਿਖਾ ਦਿੱਤੀ।
ਲੋਕਾਂ ਨਾਲ ਵਿਚਰਨਾ ਜਾਂ ਉਹਦਾ ਸੁਭਾਅ ਬਹੁਤ ਵਧੀਆ ਸੁਭਾਅ, ਬਹੁਤ ਚੰਗੇ ਨੇਕ ਕੰਮ ਕਰਨ ਵਾਲਾ ਅਤੇ ਹੁਣ ਵੀ ਚੰਗੇ ਕੰਮ ਹੀ ਕਰਦਾ। ਅਤੇ ਇਹ ਜਿਹੜਾ ਹੋਇਆ ਇਹਦੇ ਬਾਰੇ ਮੈਂ ਕਹਿ ਨਹੀਂ ਸਕਦਾ, ਮੈਨੂੰ ਨਹੀਂ ਲੱਗਦਾ ਉਹਨੇ ਕੀਤਾ, ਆਪਦੇ ਹੱਥੀਂ ਕੀਤਾ। ਕੀ ਹੋਇਆ ਇਹ ਤਾਂ ਹੁਣ ਪੁਲਿਸ ਨੂੰ ਪਤਾ ਹੋਊਗਾ ਜਾਂ ਉਹਦੇ ਸਾਹਮਣੇ ਆਏ ਤੋਂ ਪਤਾ ਲੱਗੂ।
ਉਧਰ ਇਸ ਸਭ ਦੇ ਵਿਚਾਲੇ ਕਮਲ ਕੌਰ ਦੇ ਕਤਲ ਕੇਸ 'ਚ ਗ੍ਰਿਫਤਾਰ ਨਿਹੰਗ ਸਿੰਘ ਜਸਪ੍ਰੀਤ ਸਿੰਘ ਅਤੇ ਨਿਮਰਤਜੀਤ ਸਿੰਘ ਨੂੰ ਪੁਲਿਸ ਨੇ ਬਠਿੰਡਾ ਕੋਰਟ 'ਚ ਪੇਸ਼ ਕੀਤਾ। ਅਦਾਲਤ ਨੇ ਨਿਆਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਹੈ।
ਤੇ ਦੋਸ਼ੀਆਂ ਨੂੰ ਪੇਸ਼ ਕੀਤਾ ਗਿਆ ਸੀ ਮਾਣਯੋਗ ਅਦਾਲਤ ਦੇ ਵਿੱਚ।
ਨਰੇਸ਼ ਵੀਰੇ, ਕਿਹੜੇ ਕੇਸ 'ਚ ਪੇਸ਼ ਕੀਤਾ ਗਿਆ? ਨਰੇਸ਼, ਥੋੜਾ ਪਿੱਛੇ ਕਰ ਲੈ।
106 ਨੰਬਰ ਕੇਸ 'ਚ ਪੇਸ਼ ਕੀਤਾ ਗਿਆ ਸੀ। ਇੱਥੇ ਇਹਨਾਂ ਨੂੰ ਪੇਸ਼ ਕੀਤਾ, ਮਾਣਯੋਗ ਅਦਾਲਤ ਨੇ ਇਹਨਾਂ ਦਾ ਜੁਡੀਸ਼ੀਅਲ ਰਿਮਾਂਡ ਮਨਜ਼ੂਰ ਕੀਤਾ 14 ਦਿਨਾਂ।
ਕਾਬਲੇ ਗੌਰ ਹੈ ਕਿ ਬਠਿੰਡਾ ਦੇ ਵਿੱਚ ਕਮਲ ਕੌਰ ਭਾਬੀ ਦੀ ਕਾਰ ਦੇ ਵਿੱਚੋਂ ਹੀ ਉਸ ਦੀ ਲਾਸ਼ ਬਰਾਮਦ ਕੀਤੀ ਗਈ ਸੀ, ਜਿਸ ਦੀ ਪੋਸਟਮਾਰਟਮ ਰਿਪੋਰਟ ਦੇ ਵਿੱਚ ਖੁਲਾਸਾ ਹੋਇਆ ਕਿ ਗਲਾ ਘੁੱਟ ਕੇ ਹੀ ਉਸ ਦਾ ਕਤਲ ਕੀਤਾ ਗਿਆ ਹੈ। ਹਾਲਾਂਕਿ ਉਸ ਦਾ ਸਰੀਰਕ ਸ਼ੋਸ਼ਣ ਹੋਇਆ ਜਾਂ ਨਹੀਂ, ਉਸ ਬਾਰੇ ਵਿਸਰਾ ਰਿਪੋਰਟ ਆਉਣ ਤੋਂ ਬਾਅਦ ਹੀ ਸਪਸ਼ਟ ਹੋਵੇਗਾ। ਮੋਗਾ ਤੋਂ ਦੀਪਕ ਸਿੰਗਲਾ ਤੇ ਬਠਿੰਡਾ ਤੋਂ ਉਮੇਸ਼ ਸਿੰਗਲਾ, News18 Punjab.
ਤੇ ਗੱਲ ਕਰਦੇ ਹਾਂ ਫਾਸਟੈਗ ਦੀ। ਫਾਸਟੈਗ ਨੂੰ ਲੈ ਕੇ ਕੇਂਦਰ ਸਰਕਾਰ ਨੇ ਇੱਕ ਵੱਡਾ ਐਲਾਨ ਕੀਤਾ ਹੈ ਕਿ 3000 ਰੁਪਏ ਦੇ ਸਾਲਾਨਾ ਫਾਸਟੈਗ ਦੀ ਸ਼ੁਰੂਆਤ ਕਰਾਂਗੇ। 15 ਅਗਸਤ ਤੋਂ ਇਹ ਸ਼ੁਰੂਆਤ ਹੋ ਜਾਏਗੀ। 15 ਅਗਸਤ ਤੋਂ 3000 ਰੁਪਏ ਦੇ ਵਿੱਚ ਫਾਸਟੈਗ ਮਿਲੇਗਾ। ਉਹ ਜਾਂ ਤਾਂ ਇੱਕ ਸਾਲ ਲਈ ਉਸ ਤਰੀਕ ਤੋਂ ਉਸ ਤਰੀਕ ਤੱਕ ਵੈਲਿਡ ਹੋਏਗਾ ਜਾਂ ਫਿਰ 200 ਟ੍ਰਿਪ ਉਸ ਦੇ ਵਿੱਚ ਮਿਲਣਗੇ। ਜੇ ਤੁਸੀਂ 200 ਟੋਲ ਯਾਨੀ ਤੁਸੀਂ ਪਾਰ ਕਰ ਸਕਦੇ ਹੋ। ਜੇ ਤੁਸੀਂ ਉਸ ਨੂੰ 1 ਮਹੀਨੇ 'ਚ ਪਾਰ ਕਰ ਲੈਂਦੇ ਹੋ ਤਾਂ ਫਿਰ ਉਹਦੀ ਵੈਲਿਡਿਟੀ ਖਤਮ ਹੋ ਜਾਏਗੀ, ਜਾਂ 2 ਮਹੀਨੇ, 3 ਮਹੀਨੇ, 200 ਟੋਲ ਜਦੋਂ ਪਾਰ ਹੋ ਜਾਣਗੇ ਤਾਂ ਉਹਦੀ ਵੈਲਿਡਿਟੀ ਖਤਮ ਹੋ ਜਾਏਗੀ। ਜੇ ਤੁਸੀਂ 200 ਟੋਲ ਪਾਰ ਨਹੀਂ ਕਰਦੇ ਤਾਂ ਉਹਦੀ ਵੈਲਿਡਿਟੀ 1 ਸਾਲ ਤੱਕ ਰਹੇਗੀ। ਇਹ ਨਵਾਂ ਪਾਸ ਜਿਹੜਾ ਹੈ ਇਹ ਸਰਕਾਰ ਇਸ਼ੂ ਕਰਨ ਜਾ ਰਹੀ ਹੈ। National Highway Authority of India ਤੇ ਮੌਰਥ ਦੀ ਵੈਬਸਾਈਟ ਤੇ ਇੱਕ ਲਿੰਕ ਮਿਲੇਗਾ। ਰਾਜਮਾਰਗ ਯਾਤਰਾ ਐਪ ਤੇ ਇਸ ਨਵੇਂ ਪਾਸ ਦਾ ਲਿੰਕ ਦੇਖਿਆ ਜਾ ਸਕੇਗਾ। ਕੇਂਦਰੀ ਟਰਾਂਸਪੋਰਟ ਮੰਤਰੀ Nitin Gadkari ਵੱਲੋਂ ਇਸ ਦਾ ਐਲਾਨ ਕੀਤਾ ਗਿਆ।
इसमें 3000 रुपये में जो पास है साल भर का, उसकी अगर टोल पे किया जाएगा तो उसकी कीमत कम से कम 10,000 से ज़्यादा रुपए का टोल देना पड़ता था, वो केवल 3000 रुपये में होगा। और ये जो वैलिडिटी है, एक साल में 200 ट्रिप वो क्रॉस कर सकते हैं। इसके साथ साथ एक ट्रिप मीन्स एक टोल को क्रॉस करना। इसका फ़ायदा ये होगा कि 200 ट्रिप्स यानी 200 टोल क्रॉस करना होगा और एक टोल क्रॉसिंग की एवरेज कॉस्ट केवल 15 रुपये पड़ेगी। कुछ जगह पर ये 80 रुपये है, 50 रुपये है, 100 रुपये है, तो ये केवल 15 रुपये हो जाएगी। और मान लीजिए एक टोल पर आप 50 रुपये भी देते हो तो 200 टोल क्रॉस करने पर उसकी कीमत 10,000 होगी। उसके बदले में आपको केवल 3000 रुपये में ये पास मिलेगा, एनुअल पास, और सालाना 7,000 रुपये की बचत होगी। और अभी जो सिस्टम हम लोग ला रहे हैं उसके बाद टोल नाके पे जैसे रुकना पड़ता था, रुकने की भी ज़रूरत नहीं पड़ेगी और निश्चित रूप से ये जनता को ये स्कीम से राहत मिलेगी। ये स्कीम केवल नेशनल हाईवे के लिए है क्योंकि वही हमारा अधिकार है।